ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਮੈਂ ਬੇਨਤੀ ਕਰਨਾ ਚਾਹੁੰਦਾ ਸੁਖਪਾਲ ਸਿੰਘ ਖਹਿਰਾ ਜੀ ਨੂੰ, ਮੇਰੇ ਭਰਾ ਨੇ, ਪਰ ਓਵਰ ਐਂਬੀਸ਼ੀਅਸ ਨੇ। ਦੋ ਵਾਰੀ ਉਹ ਐਮਐਲਏ ਬਣੇ, ਮੈਂ ਦੋ ਵਾਰੀ ਬਣਿਆ। ਉਹਨਾਂ ਦੇ ਬਾਪ ਮੰਤਰੀ ਸਨ, ਇਸ ਕਰਕੇ ਉਹ ਐਮਐਲਏ ਬਣੇ। ਮੇਰਾ ਬਾਪ ਚੌਕੀਦਾਰ ਵੀ ਨਹੀਂ ਸੀ, ਮੈਂ ਇਸ ਕਰਕੇ ਐਮਐਲਏ ਬਣਿਆ। ਉਹ ਪਹਿਲਾਂ ਅਕਾਲੀ ਦਲ 'ਚ ਸਨ, ਫਿਰ ਉਹ ਕਾਂਗਰਸ 'ਚ ਹੋ ਗਏ, ਫਿਰ ਕਾਂਗਰਸ ਹੋ ਕੇ ਅਕਾਲੀਆਂ ਨੂੰ ਗਾਲਾਂ ਕੱਢਣ ਲੱਗ ਪਏ, ਫਿਰ ਉਹ ਆਮ ਆਦਮੀ ਪਾਰਟੀ 'ਚ ਹੋ ਗਏ। ਆਮ ਆਦਮੀ ਪਾਰਟੀ ਨੇ ਅਹੁਦੇ ਤੋਂ ਲਾਤਾ ਤਾਂ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ ਗਾਲਾਂ ਕੱਢਣ ਲੱਗ ਪਏ। ਇਹਨਾਂ ਲੋਕਾਂ ਦਾ ਕੋਈ ਦੀਨ ਅਮਾਨ ਨਹੀਂ ਹੈ। ਤਾਂ ਇਹ ਪਹਿਲਾਂ ਵੀ ਕਹਿੰਦੇ ਸੀ ਕੇਜਰੀਵਾਲ, ਇਹਨਾਂ ਨੇ ਕਿਹਾ ਸੀ ਬਾਦਲ ਤੇ ਅਮਰਿੰਦਰ ਸਿੰਘ ਰਲੇ ਵੇ ਆ, ਪੋਸਟਰ ਲਾਤੇ ਸੀ ਕੇਜਰੀਵਾਲ ਨੇ, ਜਦੋਂ ਇਹਨਾਂ ਨੇ ਲਾਇਆ ਸੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਸਿਮਰਜੀਤ ਸਿੰਘ ਬੈਂਸ ਉਸੇ ਕੇਜਰੀਵਾਲ ਦਾ ਹਿੱਸਾ ਸਨ। ਫਿਰ ਸਿਮਰਜੀਤ ਸਿੰਘ ਬੈਂਸ ਨੇ ਇੱਕ ਖਹਿਰਾ ਸਾਹਿਬ ਨਾਲ ਆਪਦਾ ਉਹ ਕਰ ਲਿਆ, ਫਿਰ ਉਹ ਵੀ ਤੋੜ ਲਿਆ। ਮੇਰੇ ਕਹਿਣ ਦਾ ਮਤਲਬ ਅਮਰਿੰਦਰ ਸਿੰਘ ਬਾਦਲ ਸਾਹਿਬ ਨਾਲ ਜਾ ਕੇ ਚੁਣਾਵ ਲੜਿਆ ਲੰਬੀ ਦੇ ਅੰਦਰ, ਅਗਰ ਜ਼ਰੂਰਤ ਹੁੰਦੀ ਤਾਂ ਇਹ ਲੜਦੇ। ਹੁਣ ਸਿਮਰਜੀਤ ਸਿੰਘ ਬੈਂਸ ਨੂੰ ਚਾਹੀਦਾ ਹੈ ਕਿ ਉਹ ਵੀ ਆ ਕੇ ਇੱਥੇ ਬਾਦਲ ਸਾਹਿਬ ਨਾਲ ਪੰਗਾ ਲੈਂਦੇ।
ਅਨਾਉਂਸਮੈਂਟ ਕੀਤੀ ਅੱਜ ਰਾਜੇ ਵੜਿੰਗ ਦੀ, Match fixing card Raja Warring.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਕਾਂਗਰਸ ਦੇ ਨੌਜਵਾਨ ਨੇਤਾ ਰਾਜਾ ਵੜਿੰਗ ਜੋ ਹਮੇਸ਼ਾ ਹੀ ਬਹੁਤ ਅਲੱਗ ਹੀ ਅੰਦਾਜ਼ ਵਿੱਚ ਰਹਿੰਦੇ ਨੇ, ਕਦੇ ਉਹ ਗਰੀਬਾਂ ਦੇ ਘਰਾਂ ਦੇ ਵਿੱਚ ਥੱਲੇ ਬੈਠ ਕੇ ਰੋਟੀ ਖਾਂਦੇ ਹੋਏ ਨਜ਼ਰ ਆਉਂਦੇ ਨੇ ਤੇ ਕਦੇ ਘਟੀਆ ਸਿਆਸਤਦਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਇੱਕ ਗਰੀਬ ਪਰਿਵਾਰ ਤੋਂ ਸਿਆਸਤ ਤੱਕ ਦਾ ਸਫ਼ਰ ਤੈਅ ਕਰਨ ਵਾਲੇ ਇਸ ਸਿਆਸਤਦਾਨ ਨੇ ਆਖਰ ਕਿਸ ਤਰੀਕੇ ਦੇ ਨਾਲ ਬਾਦਲ ਪਰਿਵਾਰ, ਸੁਖਪਾਲ ਸਿੰਘ ਖਹਿਰਾ ਤੇ ਮਜੀਠੀਏ ਨੂੰ ਲਿਆ ਨਿਸ਼ਾਨੇ ਤੇ ਅਤੇ ਨਾਲ ਹੀ ਬੈਂਸ ਬ੍ਰਦਰਸ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ। ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਕਿ ਸਿਮਰਜੀਤ ਸਿੰਘ ਬੈਂਸ ਨੇ ਕੀ ਰਿਪਲਾਈ ਦਿੱਤਾ।
ਬਾਦਲ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਗਿੱਦੜਬਾਹਾ ਤੇ ਲੰਬੀ ਦਾ ਫਾਸਲਾ 1.5 ਕਿਲੋਮੀਟਰ ਦਾ ਹੈ, ਤੇ ਜੇ ਗੱਲ ਕਰੀਏ ਬਠਿੰਡਾ ਦਿਹਾਤੀ ਦੀ ਤਾਂ ਪਿਓਰੀ ਪਿੰਡ ਜਿਹੜਾ ਮੇਰਾ ਅਖੀਰਲਾ ਪਿੰਡ ਹੈ, ਉੱਥੋਂ ਅੱਧਾ ਕਿਲੋਮੀਟਰ ਬਠਿੰਡਾ ਦਿਹਾਤੀ ਸ਼ੁਰੂ ਹੋ ਜਾਂਦਾ ਹੈ। ਤੇ ਜੇ ਗੱਲ ਕਰ ਲਈਏ ਨਥਾਣਾ ਦੀ, ਭੁੱਚੋ ਹਲਕੇ ਦੀ, ਤਾਂ ਕੋਟਲੀ ਪਿੰਡ ਦੇ ਨਾਲ ਅਬਲੂ ਸ਼ੁਰੂ ਹੋ ਜਾਂਦਾ ਹੈ, 500 ਫੁੱਟ ਤੇ ਸ਼ੁਰੂ ਹੋ ਜਾਂਦਾ ਹੈ। ਰਾਜਾ ਵੜਿੰਗ ਦੋ ਵਾਰੀ ਮੁਕਤਸਰ ਜ਼ਿਲ੍ਹੇ ਚੋਂ, ਜਿੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੜਦੇ ਰਹੇ, ਗਿੱਦੜਬਾਹਾ ਚੋਂ ਦੋ ਵਾਰੀ ਤੁਹਾਡੇ ਗੜ੍ਹ ਚੋਂ ਐਮਐਲਏ ਬਣਿਆ। ਕੀ ਮੈਂ ਬਰਸਾਤੀ ਡੱਡੂ ਹਾਂ? ਇਹ ਤਾਂ 19 ਤਰੀਕ ਨੂੰ ਭੈਣ ਜੀ ਤੁਹਾਨੂੰ ਲੋਕ ਦੱਸਣਗੇ ਕਿ ਬਰਸਾਤੀ ਡੱਡੂ ਹੈ ਕਿ ਪੱਕਾ ਪੂਰਨ ਡੱਡੂ ਹੈ। ਸੋ ਮੈਂ ਲੋਕਾਂ ਦੀ ਸੇਵਾ ਕੀਤੀ ਹੈ। ਮੇਰੇ ਸਹੁਰਾ ਸਾਹਿਬ ਕੋਈ ਪੰਜਾਬ ਦੇ 5 ਵਾਰੀ ਮੁੱਖ ਮੰਤਰੀ ਨਹੀਂ ਸਨ, ਮੇਰੇ ਘਰ ਵਾਲਾ ਸਾਹਿਬ ਡਿਪਟੀ ਮੁੱਖ ਮੰਤਰੀ ਨਹੀਂ ਸਨ, ਮੇਰਾ ਕੋਈ ਬਾਪ ਮਜੀਠਾ ਸਾਹਿਬ ਨਹੀਂ ਸੀ, ਮੈਂ ਤਾਂ ਇੱਕ ਸਧਾਰਨ ਪੈਦਾ ਘਰੇ ਹੋਇਆ ਇੱਕ ਮੁੰਡਾ, ਜਿਹਦਾ ਬਾਪ ਚੌਕੀਦਾਰ ਵੀ ਨਹੀਂ ਸੀਗਾ, ਜਿਹਦਾ ਬਾਪ ਕਦੇ ਸਰਪੰਚ ਵੀ ਨਹੀਂ ਬਣਿਆ, ਜਿਹਨੇ ਆਪਦੇ ਮਾਂ-ਬਾਪ 6 ਸਾਲ ਦੀ ਉਮਰ 'ਚ ਗਵਾਤੇ। ਅੱਜ ਉਹ ਵਿਅਕਤੀ ਦੋ ਵਾਰੀ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਿਆ ਹੈ। ਅੱਜ ਤੁਹਾਨੂੰ ਡਰ ਸਤਾ ਰਿਹਾ ਹੈ। ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਮੈਂ ਲੋਕਾਂ ਦੀ ਸੇਵਾ ਕਰਦਾ, ਲੋਕ ਮੇਰਾ ਪਿਛੋਕੜ ਜਾਣਦੇ ਆ, ਲੋਕ ਇਸ ਕਰਕੇ ਮੈਨੂੰ ਪਿਆਰ ਕਰਦੇ ਆ। ਬਿਲਕੁਲ ਇਹ ਤਾਂ ਲੋਕਾਂ ਨੂੰ ਪਤਾ ਲੱਗੇਗਾ ਬਰਸਾਤੀ ਡੱਡੂ ਕੌਣ ਹੈ ਤੇ ਅਸਲ ਡੱਡੂ ਕੌਣ ਹੈ। ਸੋ ਮੈਂ ਇਹਦੇ ਤੇ ਇੰਨੇ ਹਾਂ ਅਮਰਿੰਦਰ ਸਿੰਘ ਦੇ ਨਾਂ ਤੋਂ ਕਿਉਂ ਫਿਰ ਅਮਰਿੰਦਰ ਸਿੰਘ ਦੇ ਨਾਂ ਤੋਂ ਨਫ਼ਰਤ ਕਰਦੇ ਆ। 78 ਸੀਟਾਂ ਅਮਰਿੰਦਰ ਸਿੰਘ ਜਿੱਤਿਆ, ਦੂਸਰੀ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ। ਪਹਿਲੀ ਵਾਰੀ ਅਕਾਲੀ ਦਲ ਦੇ ਇਤਿਹਾਸ 'ਚ ਜਦੋਂ ਦਾ ਅਕਾਲੀ ਦਲ ਹੋਂਦ 'ਚ ਆਇਆ, 14 ਸੀਟਾਂ ਤੇ ਸਿਮਟ ਕੇ ਰਹਿ ਗਿਆ। ਪਹਿਲੀ ਵਾਰੀ ਹੈ ਕਿ ਆਪੋਜੀਸ਼ਨ 'ਚ ਵੀ ਨਹੀਂ ਆ ਸਕਿਆ। ਕਿਉਂ? ਵਿਕਰਮ ਸਿੰਘ ਮਜੀਠੀਆ ਜੀ, ਮੈਨੂੰ ਲੱਗਦਾ ਹੈ ਉਹਨਾਂ ਨੂੰ ਪਤਾ ਨਹੀਂ ਹੈ ਕਿ 14 ਸੀਟਾਂ ਤੁਹਾਨੂੰ ਲੋਕਾਂ ਨੇ ਨਕਾਰ ਦਿੱਤਾ, ਤੁਹਾਨੂੰ ਲੋਕਾਂ ਨੇ ਛੱਡ ਦਿੱਤਾ। ਲੋਕ ਚਾਹੁੰਦੇ ਹੈ ਕਿ ਤੁਸੀਂ ਪੰਜਾਬ ਦਾ ਖਹਿੜਾ ਛੱਡ ਦਿਓ, ਲੋਕ ਚਾਹੁੰਦੇ ਹੈ ਕਿ ਤੁਸੀਂ ਸਿਆਸਤ ਛੱਡ ਦਿਓ। ਲੋਕ ਫਸੇ ਵੀ ਹੈ, ਜਿਨ੍ਹਾਂ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਕੇ ਉਹਨਾਂ ਤੇ ਇਹੋ ਜਿਹੇ ਕੰਮ ਕਰਾ ਕਰੂ ਕੇ ਉਹਨਾਂ ਤੇ ਦਬਾਅ ਪਾਇਆ ਹੋਇਆ। ਲੋਕ ਚਾਹੁੰਦੇ ਆ ਕਿ ਇਹਨਾਂ ਤੋਂ ਸਾਡਾ ਖਹਿੜਾ ਛੁੱਟ ਜੇ। ਜੇ ਤੁਸੀਂ ਇੰਨੇ ਹੀ ਕਾਬਲ ਸੀ, ਇੰਨੇ ਹੀ ਕੰਮ ਕੀਤੇ ਸੀ, 10 ਸਾਲ ਤੁਹਾਡਾ ਰਾਜ ਰਿਹਾ, ਫਿਰ 14 ਸੀਟਾਂ ਕਿਉਂ ਆਈਆਂ? ਸੋ ਅਮਰਿੰਦਰ ਸਿੰਘ ਦੇ ਨਾਂ ਦੀ ਮੈਂ ਸਮਝਦਾ ਕਿ ਚੜ੍ਹਤ ਹੈ। ਕੈਪਟਨ ਅਮਰਿੰਦਰ ਸਿੰਘ ਜੋ ਕਹਿੰਦਾ ਹੈ ਉਹ ਕਰਨੀ ਦਾ ਪੂਰਾ ਹੈ। 10 ਸਾਲਾਂ 'ਚ ਕਰਜ਼ਾ 1 ਰੁਪਇਆ ਨਹੀਂ ਮਾਫ ਕੀਤਾ ਤੁਸੀਂ ਲੋਕਾਂ ਨੇ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਪੂਰਾ ਅਸੀਂ ਨਹੀਂ ਕਰ ਸਕੇ ਤਾਂ 2 ਲੱਖ ਰੁਪਇਆ ਇੱਕ ਕਿਸਾਨ ਦਾ ਕਰਜ਼ਾ ਮਾਫ ਕਰਕੇ ਕੀਤਾ। ਜਿਹੜੀ ਪੈਨਸ਼ਨ ਤੁਸੀਂ 10 ਸਾਲ 250 ਰੁਪਇਆ ਵਧਾਈ ਤੇ 500 ਕੀਤੀ ਨੌਵੇਂ ਸਾਲ, ਪਹਿਲੇ ਸਾਲ 250 ਕੀਤੀ। ਗਰੀਬਾਂ ਦੇ ਵਾਸਤੇ ਸ਼ਗਨ ਸਕੀਮ ਜਿਹੜੀ ਤੁਸੀਂ 15,000 10 ਸਾਲ ਰੱਖੀ, ਅਸੀਂ 21,000 ਕਰਤੀ। ਅੱਜ ਨਿਆਂ ਸਕੀਮ ਲੈ ਕੇ ਆਏ ਹਾਂ ਜਿਹਦੇ ਨਾਲ 72,000 ਰੁਪਇਆ ਹਰ ਗਰੀਬ ਦੀ ਘਰ ਵਾਲੀ ਦੇ ਖਾਤੇ 'ਚ ਜਾਵੇਗਾ, ਉਸ ਮਹਿਲਾ ਭੈਣ ਦੇ ਖਾਤੇ 'ਚ ਜਾਏਗਾ 6,000 ਪ੍ਰਤੀ ਮਹੀਨਾ, ਯਾਨੀ ਕਿ 72,000। ਅਗਰ ਕੇਂਦਰ ਸਰਕਾਰ ਆਉਂਦੀ ਹੈ, 100 ਦਿਨ ਦਾ ਮਨਰੇਗਾ ਦਿੱਤਾ ਸੀ, ਅਗਰ ਕੇਂਦਰ ਸਰਕਾਰ ਆਉਂਦੀ ਹੈ 150 ਦਿਨ ਮਨਰੇਗਾ ਦੇਵਾਂਗੇ। ਕਿਸਾਨਾਂ ਵਾਸਤੇ ਵੱਖਰਾ ਬਜਟ ਰੱਖਾਂਗੇ, ਜਿਵੇਂ ਰੇਲ ਬਜਟ ਹੈ ਕਿਸਾਨਾਂ ਦੇ ਲਈ। ਐਵੇਂ ਨਹੀਂ ਕਿ ਮੋਦੀ ਜੀ ਨੇ GST ਲਾਤਾ, ਮੋਦੀ ਜੀ ਨੇ ਤਾਂ ਗੁਰਦੁਆਰਾ ਹਰਮੰਦਰ ਸਾਹਿਬ ਦੇ ਲੰਗਰ ਤੇ GST ਲਾਤਾ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਮਾਫ ਕੀਤਾ, ਸ਼ਰਮ ਦੇ ਮਾਰੇ ਤੁਸੀਂ ਉਹਨਾਂ ਨੇ ਹੱਥ ਜੋੜੇ ਤੇ ਇਸ ਕਰਕੇ ਉਹਨਾਂ ਨੇ ਮਾਫ ਕੀਤਾ। ਸੋ ਮੇਰੀ ਬੇਨਤੀ ਹੈ ਮਜੀਠਾ ਸਾਹਿਬ ਨੂੰ, ਕੈਪਟਨ ਅਮਰਿੰਦਰ ਸਿੰਘ ਦੀ ਯੋਗ ਅਗਵਾਈ ਦੇ ਹੇਠ ਪੰਜਾਬ ਤਰੱਕੀ ਕਰ ਰਿਹਾ ਹੈ, ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਕਰਦਾ ਰਹੇਗਾ। ਔਰ ਤੁਹਾਡਾ ਅਕਾਲੀ ਦਲ, ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਅਕਾਲੀ ਦਲ ਤਾਂ ਰਹੇਗਾ, ਲੇਕਿਨ ਅਕਾਲੀ ਦਲ ਬਾਦਲ ਮੁਕੰਮਲ ਤੌਰ ਤੇ ਖਤਮ ਹੋ ਜਾਏਗਾ, ਕਿਉਂਕਿ ਇਹਨਾਂ ਨੇ ਮੇਰੇ ਗੁਰੂ ਨਾਲ ਪੰਗਾ ਲਿਆ, ਮੇਰੇ ਪਿਓ ਨਾਲ ਪੰਗਾ ਲਿਆ, ਗੁਰੂ ਗ੍ਰੰਥ। ਮੈਂ ਬੇਨਤੀ ਕਰਨਾ ਚਾਹੁੰਦਾ sukhpal singh khaira ਜੀ ਨੂੰ, ਮੇਰੇ ਭਰਾ ਨੇ ਪਰ ਓਵਰ ਐਂਬੀਸ਼ੀਅਸ ਨੇ। ਦੋ ਵਾਰੀ ਉਹ MLA ਬਣੇ, ਮੈਂ ਦੋ ਵਾਰੀ ਬਣਿਆ। ਉਹਨਾਂ ਦੇ ਬਾਪ ਮੰਤਰੀ ਸਨ, ਇਸ ਕਰਕੇ ਉਹ MLA ਬਣੇ। ਮੇਰਾ ਬਾਪ ਚੌਕੀਦਾਰ ਵੀ ਨਹੀਂ ਸੀ, ਮੈਂ ਇਸ ਕਰਕੇ MLA ਬਣਿਆ। ਉਹ ਪਹਿਲਾਂ ਅਕਾਲੀ ਦਲ 'ਚ ਸਨ, ਫਿਰ ਉਹ ਕਾਂਗਰਸ 'ਚ ਹੋ ਗਏ, ਫਿਰ ਕਾਂਗਰਸ ਹੋ ਕੇ ਅਕਾਲੀਆਂ ਨੂੰ ਗਾਲਾਂ ਕੱਢਣ ਲੱਗ ਪਏ, ਫਿਰ ਉਹ ਆਮ ਆਦਮੀ ਪਾਰਟੀ 'ਚ ਹੋ ਗਏ। ਆਮ ਆਦਮੀ ਪਾਰਟੀ ਨੇ ਅਹੁਦੇ ਤੋਂ ਲਾਤਾ ਤਾਂ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ ਗਾਲਾਂ ਕੱਢਣ ਲੱਗ ਪਏ। ਇਹਨਾਂ ਲੋਕਾਂ ਦਾ ਕੋਈ ਦੀਨ ਇਮਾਨ ਨਹੀਂ ਹੈ। ਜਿਨ੍ਹਾਂ ਨੇ ਦੋ ਵਾਰੀ ਐਮਐਲਏ ਬਣੇ ਹੈ, ਤੁਸੀਂ ਉਹ ਕਿੱਦਾਂ ਕਹਿ ਸਕਦੇ ਕਿਸੇ ਨੂੰ ਟਿੱਪਣੀਆਂ ਕਰਦੇ ਹੈ? ਅੱਜ ਸਵਾਦ ਫੇਰ ਆਉਂਦਾ ਕਿਸੇ ਨੂੰ ਨਿੰਦਣ ਦਾ ਕਿ ਆਮ ਆਦਮੀ ਝਾੜੂ ਦੇ ਉਸ ਐਮਐਲਏ ਸ਼ਿਪ ਤੋਂ ਅਸਤੀਫਾ ਤੁਸੀਂ ਦਿੰਦੇ ਤਾਂ ਫਿਰ ਚੋਣ ਮੈਦਾਨ ਚ ਆਉਂਦੇ। ਕਰਕੇ ਦੇਖ ਲਓ, ਰਾਜਾ ਵੜਿੰਗ ਤੁਹਾਨੂੰ ਖੁੱਲ੍ਹਾ ਚੈਲੰਜ ਦਿੰਦਾ ਹੈ। ਤੁਸੀਂ ਮੇਰੇ ਨਾਲ ਉਮਰ 'ਚ ਵੱਡੇ ਹੋ, ਜਾਓ ਅਸਤੀਫਾ ਦੇ ਦਿਓ, ਮੈਂ ਰਾਜਨੀਤੀ ਛੱਡ ਦਿਆਂਗਾ, ਦੁਬਾਰੇ ਭੁਲੱਥ ਤੋਂ ਐਮਐਲਏ ਬਣ ਕੇ ਵਿਖਾ ਦਿਓ। ਤਾਂ ਇਹ ਪਹਿਲਾਂ ਵੀ ਕਹਿੰਦੇ ਸੀ ਕੇਜਰੀਵਾਲ, ਇਹਨਾਂ ਨੇ ਕਿਹਾ ਸੀ ਬਾਦਲ ਤੇ ਅਮਰਿੰਦਰ ਸਿੰਘ ਰਲੇ ਵੇ ਆ, ਪੋਸਟਰ ਲਾਤੇ ਸੀ ਕੇਜਰੀਵਾਲ ਨੇ, ਜਦੋਂ ਇਹਨਾਂ ਨੇ ਲਾਇਆ ਸੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਸਿਮਰਜੀਤ ਸਿੰਘ ਬੈਂਸ ਉਸੇ ਕੇਜਰੀਵਾਲ ਦਾ ਹਿੱਸਾ ਸਨ। ਫਿਰ ਸਿਮਰਜੀਤ ਸਿੰਘ ਬੈਂਸ ਨੇ ਇੱਕ ਖਹਿਰਾ ਸਾਹਿਬ ਨਾਲ ਆਪਦਾ ਉਹ ਕਰ ਲਿਆ, ਫਿਰ ਉਹ ਵੀ ਤੋੜ ਲਿਆ। ਮੇਰੇ ਕਹਿਣ ਦਾ ਮਤਲਬ ਅਮਰਿੰਦਰ ਸਿੰਘ ਬਾਦਲ ਸਾਹਿਬ ਨਾਲ ਜਾ ਕੇ ਚੁਣਾਵ ਲੜਿਆ ਲੰਬੀ ਦੇ ਅੰਦਰ, ਅਗਰ ਜ਼ਰੂਰਤ ਹੁੰਦੀ ਤਾਂ ਇਹ ਲੜਦੇ। ਹੁਣ ਸਿਮਰਜੀਤ ਸਿੰਘ ਬੈਂਸ ਨੂੰ ਚਾਹੀਦਾ ਹੈ ਕਿ ਉਹ ਵੀ ਆ ਕੇ ਇੱਥੇ ਬਾਦਲ ਸਾਹਿਬ ਨਾਲ ਪੰਗਾ ਲੈਂਦੇ, ਉੱਥੇ ਲੜਨ ਦੀ ਕੋਈ ਲੋੜ ਨਹੀਂ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਦੋਨੇ ਭਰਾ ਹਮੇਸ਼ਾ ਇਹੋ ਜਿਹੀ ਕੋਈ ਗੱਲ ਕਹਿਣਗੇ ਜਿਹੜੀ ਕਿ ਅਖਬਾਰਾਂ ਦੀ ਤੇ ਟੀਵੀ ਦੀ ਸੁਰਖੀ ਬਣ ਸਕੇ। ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਦੋ ਵਾਰੀ ਲੋਕਾਂ ਨੇ ਐਮਐਲਏ ਚੁਣਿਆ ਹੈ, 10 ਸਾਲ ਲੋਕ ਪਿੱਛੇ ਹੋ ਜਾਣਗੇ, ਤੁਹਾਡੇ ਇਲਾਕੇ ਦੀ ਤਰੱਕੀ ਨਹੀਂ ਹੋ ਰਹੀ। ਗੱਲ ਕਰੋ ਕਿ ਤੁਸੀਂ ਪੰਜਾਬ ਦੇ ਅੰਦਰ ਆਪਦੇ ਇਲਾਕੇ ਦੇ ਵਿੱਚ ਕੀ ਮੱਲਾਂ ਮਾਰੀਆਂ 10 ਸਾਲਾਂ 'ਚ। ਹਾਂ, ਇਹ ਜ਼ਰੂਰ ਕੀਤਾ ਕਿ ਕਿਸੇ ਦੇ ਬੂਥ ਤੇ ਜਾ ਕੇ ਤੁਸੀਂ ਪਰਚੀਆਂ ਟੋਲੀਆਂ, ਕਿਸੇ ਦੇ ਅਖਬਾਰ ਤੇ ਜਾ ਕੇ ਕਿਸੇ ਦੀ ਏਜੰਸੀ 'ਚ ਕੁਛ ਟੋਲਿਆ, ਲੇਕਿਨ ਦੱਸੋ ਕੀ ਕੀਤਾ ਕਿ 10 ਸਾਲਾਂ 'ਚ ਅਚੀਵਮੈਂਟ ਹੈ। ਰਾਜੇ ਵੜਿੰਗ ਨੇ 2 ਸਾਲਾਂ 'ਚ ਪੰਜਾਬ ਦਾ ਨੰਬਰ 1 ਹਸਪੀਟਲ ਗਿੱਦੜਬਾਹਾ ਦਾ ਬਣਾਇਆ, ਜਿਹਨੂੰ ਕੇਂਦਰ ਸਰਕਾਰ ਨੇ 15 ਲੱਖ ਰੁਪਇਆ ਦਿੱਤਾ ਹੈ। ਰਾਜੇ ਵੜਿੰਗ ਨੇ ਗਿੱਦੜਬਾਹਾ 'ਚ ਬਾਦਲ ਸਾਹਿਬ ਨਹੀਂ ਉਹ ਕਾਲਜ ਬਣਾ ਸਕੇ, ਅੱਜ ਕਾਲਜ ਦਾ ਨੀਂਹ ਪੱਥਰ ਰੱਖਤਾ। ਰਾਜੇ ਵੜਿੰਗ ਨੇ ਕਚਹਿਰੀਆਂ ਨਹੀਂ ਬਾਦਲ ਸਾਹਿਬ ਬਣਾ ਸਕੇ, ਰਾਜੇ ਵੜਿੰਗ ਨੇ ਕਚਹਿਰੀਆਂ 18 ਕਰੋੜ ਰੁਪਏ ਦਾ ਨੀਂਹ ਪੱਥਰ ਰੱਖਤਾ। ਰਾਜੇ ਵੜਿੰਗ ਨੇ ਇੱਕ ਪੁਲ 40 ਕਰੋੜ ਰੁਪਏ ਦਾ ਪਾਸ ਕੀਤਾ। ਅਨੇਕਾਂ ਕੰਮ ਕੀਤੇ, ਸਟੇਡੀਅਮ ਲਿਆਇਆ ਦੋ। ਮੇਰੇ ਕਹਿਣ ਤੋਂ ਮਤਲਬ ਹੈ ਲੋਕ ਉਹਨਾਂ ਨੇ ਐਮਐਲਏ ਬਣਾਤਾ। ਨਾਓ ਤੁਸੀਂ ਇਹ ਦੱਸੋ ਵੀ ਸਾਡੀ ਅਚੀਵਮੈਂਟ ਆ ਹੈ ਕਿ ਅਸੀਂ ਆਹ ਕੰਮ ਕੀਤੇ ਹੈ, ਨਾ ਕਿ ਇੱਕ ਵੀਡੀਓ ਬਣਾ ਕੇ ਤੇ ਵਾਇਰਲ ਕਰਕੇ ਆਪਦਾ ਕੰਮ ਚਲਾਓ।
ਤੇ ਆਓ ਹੁਣ ਇੱਕ ਨਜ਼ਰ ਮਾਰਦੇ ਹਾਂ ਕਿ ਆਖਿਰ ਸਿਮਰਜੀਤ ਸਿੰਘ ਬੈਂਸ ਨੇ ਰਾਜਾ ਵੜਿੰਗ ਦੇ ਮਾਮਲੇ ਤੇ ਕੀ ਕਿਹਾ ਤੇ 2019 ਦੀਆਂ ਚੋਣਾਂ ਬਾਰੇ ਉਹਨਾਂ ਦਾ ਕੀ ਖਿਆਲ ਹੈ।
ਅਨਾਉਂਸਮੈਂਟ ਕੀਤੀ ਹੈ ਅੱਜ ਰਾਜੇ ਵੜਿੰਗ ਦੀ, Match fixing card Raja Warring. ਕੀ ਸੈਂਸ ਹੈਗੀ ਆ? ਮੈਚ ਫਿਕਸਿੰਗ ਲੁਧਿਆਣੇ ਹੋਈ, ਮਹੇਸ਼ਿੰਦਰ ਗਰੇਵਾਲ ਕੈਂਡੀਡੇਟ ਨਹੀਂ, ਕਾਰਡ ਨੇ, ਕਿਉਂਕਿ ਰਵਨੀਤ ਬਿੱਟੂ 2017 ਦੇ ਵਿੱਚ ਸੁਖਬੀਰ ਬਾਦਲ ਨੂੰ ਜਿਤਾ ਕੇ ਆਏ ਸੀ ਜਲਾਲਾਬਾਦ ਤੋਂ।
ਅਹਿਸਾਨ ਉਦੋਂ ਵੀ ਮੈਚ ਫਿਕਸ ਹੋਇਆ ਤੇ ਹੁਣ ਵੀ ਮੈਚ ਫਿਕਸ ਆ। ਲੁਧਿਆਣੇ ਦੇ ਵਿੱਚ ਅਕਾਲੀਆਂ ਨੂੰ ਸੁਨੇਹੇ ਲੱਗਣਿਆ ਵੀ ਕਾਂਗਰਸ ਨੂੰ ਵੋਟਾਂ ਪਾਇਓ। ਰਾਜਾ ਵੜਿੰਗ ਬਠਿੰਡੇ ਖੜਾਤਾ, ਉੱਥੇ ਕਾਂਗਰਸ ਨੂੰ ਸੁਨੇਹੇ ਲੱਗ ਜਾਣੇ ਵੀ ਤੁਸੀਂ ਅਕਾਲੀਆਂ ਨੂੰ ਵੋਟਾਂ ਪਾ ਦਿਓ। ਇਹ ਮੈਚ ਫਿਕਸਿੰਗ ਕਰਦੇ ਆ। ਪਰ ਇਸ ਵਾਰ ਪੰਜਾਬ ਦਾ ਵੋਟਰ ਬੜਾ ਜਾਗਰੂਕ ਆ। ਕਾਂਟ ਕੀ ਹੰਡੀ ਇੱਕ ਵਾਰ ਚੜਤੀ ਹੈ, ਬਾਰ-ਬਾਰ ਨਹੀਂ। ਇਸ ਵਾਰ ਇਹਨਾਂ ਦੀ ਖੇਡ ਖਤਮ। ਅੱਜ ਕੈਪਟਨ ਅਮਰਿੰਦਰ ਸਿੰਘ ਦੇ ਵਾਅਦੇ ਲੋਕਾਂ ਨੂੰ ਸੂਲਾਂ ਵਾਂਗੂ ਚੁੱਭਦੇ ਆ। ਵਾਅਦਾ ਵਫਾ ਨਹੀਂ ਕੋਈ ਹੋਇਆ। ਕਿਸੇ ਹਲਕੇ 'ਚ ਚਲੇ ਜਾਣ, ਪੇਡ ਬੰਦੇ ਲਿਆ ਕੇ ਰੈਲੀ ਕਰ ਸਕਦੇ ਆ, ਦਿਹਾੜੀਦਾਰ ਬੰਦੇ ਲਿਆ ਕੇ ਇਕੱਠ ਕਰ ਸਕਦੇ ਆ, ਪਰ ਜਦੋਂ ਤੁਸੀਂ ਆਵਾਮ ਦੇ ਵਿੱਚੋਂ ਜਾ ਕੇ ਕੋਈ ਸਰਵੇ ਲਾਓਗੇ ਨਾ, ਤੇ ਲੋਕਾਂ ਨੂੰ ਸੂਈਆਂ ਵਾਂਗੂ ਚੁੱਭਦੇ ਜਿਹੜੇ ਕੈਪਟਨ ਅਮਰਿੰਦਰ ਦੇ ਕੀਤੇ ਵਾਅਦੇ, ਜਿਨ੍ਹਾਂ ਚੋਂ ਇੱਕ ਵੀ ਪੂਰਾ।
ਗੁਰਪਿਆਰਿਓ, ਅਗਰ ਗੱਲ ਕੀਤੀ ਜਾਵੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਤਾਂ ਬੀਬੀ ਪਰਮਜੀਤ ਕੌਰ ਖਾਲੜਾ ਤੇ ਗਿਆਸਪੁਰਾ ਵਰਗੇ ਬਹੁਤ ਚੰਗੇ ਨੁਮਾਇੰਦੇ ਇਸ ਅਲਾਇੰਸ ਨੇ ਖੜੇ ਕੀਤੇ ਨੇ, ਜਿਨ੍ਹਾਂ ਤੋਂ ਬਹੁਤ ਉਮੀਦਾਂ ਨੇ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਰਵਾਇਤੀ ਪਾਰਟੀਆਂ ਦੀ ਤਾਂ ਰਵਾਇਤੀ ਪਾਰਟੀਆਂ ਵੀ ਆਪਣੇ ਵੱਲੋਂ ਪੂਰੇ ਦਾਅਵੇ ਕਰ ਰਹੀਆਂ ਨੇ ਕਿ ਉਹ 100% ਬਾਜ਼ੀ ਮਾਰ ਕੇ ਜਾਣਗੀਆਂ, ਪਰ ਅਸਲ ਫੈਸਲਾ ਆਵਾਮ ਨੇ ਕਰਨਾ ਹੈ, ਜਿਨ੍ਹਾਂ ਦੇ ਹੱਥ ਵੋਟਾਂ ਦੀ ਤਾਕਤ ਹੈ। ਤੇ ਉਮੀਦ ਅਸੀਂ ਇਹੀ ਕਰਦੇ ਹਾਂ ਸਾਰੀ ਆਵਾਮ ਤੋਂ ਕਿ ਜਦੋਂ ਵੋਟਾਂ ਆਉਣ ਤਾਂ ਉਦੋਂ ਪਾਰਟੀ ਧੜੇਬਾਜ਼ੀ ਤੋਂ ਉੱਤੇ ਉੱਠ ਕੇ, ਰਿਸ਼ਤੇਦਾਰੀ ਤੋਂ ਉੱਤੇ ਉੱਠ ਕੇ ਇੱਕ ਚੰਗੇ ਇਨਸਾਨ ਨੂੰ ਵੋਟ ਪਾਇਓ ਤਾਂ ਜੋ ਤੁਹਾਡੀ ਵੋਟ ਖਰਾਬ ਨਾ ਹੋਵੇ। ਦਹਾਕਿਆਂ ਤੋਂ ਜਿਹੜੀਆਂ ਰਵਾਇਤੀ ਪਾਰਟੀਆਂ ਪੰਜਾਬ ਦਾ ਬੇੜਾ ਗਰਕ ਕਰਦੀਆਂ ਆਈਆਂ ਨੇ, ਉਹ ਹੋਰ ਨਾ ਹੋਵੇ ਤੇ ਪੰਜਾਬ ਨੂੰ ਖੁਸ਼ਹਾਲ ਤੇ ਚੰਗਾ ਵਾਤਾਵਰਣ ਮਿਲ ਸਕੇ, ਚੰਗੇ ਆਗੂ ਮਿਲ ਸਕਣ। ਇਹ ਤਾਂ ਹੀ ਹੋਵੇਗਾ ਜਦੋਂ ਅਸੀਂ ਸਾਫ਼ ਸੁਥਰੀ ਤੇ ਚੰਗੀ ਨੀਅਤ ਵਾਲੇ ਆਗੂਆਂ ਨੂੰ ਵੋਟ ਪਾਵਾਂਗੇ। ਫਿਰ ਉਹ ਆਗੂ ਚਾਹੇ ਅਕਾਲੀ ਦਲ ਦਾ ਹੋਵੇ, ਕਾਂਗਰਸ ਦਾ ਹੋਵੇ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਹੋਵੇ, ਆਮ ਆਦਮੀ ਪਾਰਟੀ ਤੋਂ ਹੋਵੇ ਜਾਂ ਕਿਸੇ ਵੀ ਹੋਰ ਜਥੇਬੰਦੀ ਤੋਂ, ਪਰ ਸਾਡਾ ਫਰਜ਼ ਬਣਦਾ ਹੈ ਕਿ ਹੱਕ ਸੱਚ ਦੀ ਆਵਾਜ਼ ਚੱਕਣ ਵਾਲੇ ਸੱਚੇ ਇਨਸਾਨ ਦਾ ਸਾਥ ਦਈਏ, ਜੋ ਸਰਬੱਤ ਦੇ ਭਲੇ ਦਾ ਫਲਸਫਾ ਯਾਦ ਰੱਖਦਾ ਹੋਵੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਬਾਕੀ ਤੁਸੀਂ ਕੀ ਸੋਚਦੇ ਹੋ ਕਿ ਇਸ ਵਾਰ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰ ਕੇ ਜਾਏਗਾ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। Gurbani Akhand Bani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।